ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਣੇ ਰੈਡੀ ਕਰਾਏ ਹੋਏ ਸੂਟ ਲੈ ਕੇ ਆਏ ਜੀ। ਬਾਟਮ ਵਰਕ ਦੇ ਵਿੱਚ ਹੋਣਗੇ, ਪੇਂਟ ਦੇ ਵਿੱਚ ਹੋਣਗੇ, ਵਿਦਆਊਟ ਦੁਪੱਟਾ ਤੇ ਦੁਪੱਟੇ ਦੇ ਨਾਲ ਸਾਰੇ ਤਰ੍ਹਾਂ ਦੀ ਕਲੈਕਸ਼ਨ ਦਿਖਾਵਾਂਗੇ। ਬ੍ਰਾਂਡਡ ਸੂਟ ਹੋਣਗੇ ਤੇ ਪ੍ਰਾਈਸ ਸੂਟਾਂ ਦੇ ਮੈਂ ਨਾਲ ਦੀ ਨਾਲ ਦੱਸੀ ਜਾਣੇ ਆ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖਿਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ। ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਬੁਕਿੰਗ ਕਰਾ ਕੇ ਪੇਮੈਂਟ ਕਰਨੀ ਹੁੰਦੀ ਹੈ, ਤਾਂ ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਆ ਸਕਦੇ ਹੋ। ਟਾਈਮਿੰਗ ਹੈਗੀ ਹੈ ਸ਼ਾਪ ਦੀ ਸਵੇਰੇ 10:30 ਤੋਂ ਰਾਤੀ 8 ਵਜੇ ਤੱਕ। ਇਹ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਤੇ ਸੰਡੇ ਸਾਡਾ ਕਲੋਜ਼ ਹੁੰਦਾ ਹੈ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਨੀ ਪੈਣੀ ਹੈ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਸੋਹਣਾ ਯੈਲੋ ਕਲਰ ਦੇ ਵਿੱਚ ਹੈ ਜੀ ਸ਼ਰਟ, ਬਿਲਕੁਲ ਪਿਓਰ ਕਾਟਨ ਦੇ ਵਿੱਚ ਬ੍ਰਾਂਡਡ ਸ਼ਰਟਸ ਹੋਣਗੀਆਂ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਵਿਦਆਊਟ ਲਾਈਨਿੰਗ ਵਾਲੇ ਸੂਟ ਹੈਗੇ ਆ ਅੱਜ ਦੇ ਆਪਣੇ ਸਾਰੇ। ਇਹ ਆ ਗਈ ਸ਼ਰਟ, ਬਹੁਤ ਪਿਆਰਾ ਕਲਰ ਕੰਬੀਨੇਸ਼ਨ ਤੇ ਇਸ ਦੇ ਨਾਲ ਆਪਾਂ ਲਗਾਈ ਹੈ ਕਰੀਮ ਬਾਟਮ। 2.5 ਮੀਟਰ ਦੀ ਸ਼ਰਟ ਰਹਿਣੀ ਹੈ ਜੀ। ਇਹ ਵਿਦਆਊਟ ਦੁਪੱਟਾ ਸੂਟ ਹੈ ਤੇ ਨਾਲ ਹੈਗੀ ਹੈ ਕਰੀਮ ਬਾਟਮ ਤੇ ਬਾਟਮ ਤੇ ਦੇਖੋ ਕਿੰਨਾ ਸੋਹਣਾ ਆਪਾਂ ਵਰਕ ਕਰਾਇਆ, ਬਹੁਤ ਪਿਆਰਾ ਵਰਕ ਬਾਟਮ ਤੇ ਹੋਇਆ। ਇਹ ਸਟ੍ਰੇਟ ਸਲਵਾਰ ਬਣਨੀ ਹੈ ਜਾਂ ਪਲਾਜ਼ੋ ਵੀ ਬਣਾ ਸਕਦੇ ਹੋ, ਤੁਹਾਡੀ ਚੋਇਸ ਹੈ ਵੀ ਤੁਸੀਂ ਕੀ ਬਣਾਉਣਾ ਨਾਲ। ਵੈਸੇ ਅਸੀਂ ਅੱਜ ਕੱਲ੍ਹ ਸਟ੍ਰੇਟ ਸਲਵਾਰ ਦੀ ਹੈਗਾ, ਸਟ੍ਰੇਟ ਸਲਵਾਰ ਤੋਂ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ ਜੀ, ਇਸ ਕਰਕੇ ਜ਼ਿਆਦਾਤਰ ਜਿਹੜਾ ਆਪ ਵਰਕ ਕਰਾਈਦਾ ਉਹ ਸਟ੍ਰੇਟ ਦੇ ਹਿਸਾਬ ਦੇ ਨਾਲ ਹੀ ਕਰਾਈਦਾ। ਇਹ ਲੁੱਕ ਆ ਜਾਣੀ ਜੀ ਸੂਟ ਦੀ, ਬਹੁਤ ਪਿਆਰਾ ਵਿਦਆਊਟ ਲਾਈਨਿੰਗ ਬਣਨਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, without dupatta with bottom work ਦੇ ਨਾਲ। ਦੇਖੋ ਕਿੰਨਾ ਪਿਆਰਾ ਸੂਟ ਹੈ। 1800 ਪ੍ਰਾਈਸ ਹੈ ਜੀ ਇਹ ਵਾਲੇ। ਅੱਜ ਦਾ ਆਪਣਾ ਪਹਿਲਾ ਸੂਟ ਹੈ 1800 ਪ੍ਰਾਈਸ ਦੇ ਨਾਲ, 1800 ਪ੍ਰਾਈਸ ਦੇ ਨਾਲ।
ਇਹ ਸਾਰੇ ਪ੍ਰਿੰਟ ਜਿਹੜੇ ਹੋਣਗੇ, ਸਿੰਗਲ ਸਿੰਗਲ ਸੂਟ ਆਪਾਂ ਰੈਡੀ ਕਰਵਾਇਆ ਹੋਇਆ, ਮੇਰੇ ਆਪ ਦੇ ਕਟਿੰਗ ਕਰਵਾ ਕੇ ਫਿਰ ਆਪਾਂ ਬਾਟਮ ਤੇ ਵਰਕ ਕਰਵਾਏ ਹੋਏ ਆ। ਬਾਕੀ ਜਿਹਦੇ ਨਾਲ ਦੁਪੱਟਾ ਤੁਸੀਂ ਆਪ ਵੀ ਡਾਈ ਕਰਵਾ ਕੇ ਵੀ ਮੰਗਵਾਉਣਾ ਤਾਂ ਵੀ ਮੰਗਾ ਸਕਦੇ ਹੋ, ਉਹਦੇ ਫਿਰ ਚਾਰਜਿਸ ਅਲੱਗ ਤੋਂ ਹੋਣਗੇ। ਵਿਦਆਊਟ ਦੁਪੱਟਾ ਇਹ ਸੂਟ ਦਾ ਪ੍ਰਾਈਸ 1800 ਹੈ ਜੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ। ਨੈਕਸਟ ਆ ਗਿਆ, ਬੜਾ ਸੋਹਣਾ ਗ੍ਰੀਨ ਕਲਰ ਦੇ ਵਿੱਚ ਹੈ, ਰਾਮਟੈਕਸ ਬ੍ਰਾਂਡ ਦਾ ਜੀ ਇਹ ਸੂਟ। ਇਸ ਦੀ ਬਾਟਮ ਵੀ ਨਾਲ ਦੀ ਹੈ। ਕੋਈ ਕਿਸੇ ਵੀ ਸੂਟ ਨੂੰ, ਪਹਿਲੀ ਗੱਲ ਅੱਜ ਲਾਈਨਿੰਗ ਵਾਲਾ ਕੋਈ ਵੀ ਸੂਟ ਨਹੀਂ ਹੈਗਾ, ਵਿਦਆਊਟ ਲਾਈਨਿੰਗ ਬਣਨਗੇ। ਬੜਾ ਪਿਆਰਾ ਮਹਿੰਦੀ ਕਲਰ ਦੇ ਵਿੱਚ ਹੈ। ਮਹਿੰਦੀ ਕਲਰ ਦੇ ਵਿੱਚ ਹੈ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਅੰਬੀ ਵਾਲਾ ਪ੍ਰਿੰਟ ਹੈ। ਇਸ ਦੇ ਨਾਲ ਸੇਮ, ਕਈਆਂ ਨੂੰ ਹੁੰਦਾ ਵੀ ਸਾਨੂੰ ਕਰੀਮ ਬਾਟਮ ਨਹੀਂ ਚਾਹੀਦੀ, ਤਾਂ ਤੁਸੀਂ ਇਹ ਵਾਲਾ ਸੂਟ ਲੈ ਸਕਦੇ ਹੋ। ਬਾਟਮ ਤੇ ਬੜਾ ਪਿਆਰਾ ਵਰਕ ਕਰਾਇਆ ਆਪਾਂ। ਇਹ ਦੇਖੋ, ਨਾਲ ਦੀ ਉਹ ਬਾਟਮ ਹੈ ਤੇ ਬਾਟਮ ਤੇ ਇਹ ਵਰਕ ਕਰਵਾਇਆ ਹੋਇਆ। ਬਹੁਤ ਸੋਹਣੀ ਲੁੱਕ ਆਣੀ ਹੈ ਜਦ ਇਹ ਸਟਿਚ ਹੋਣਾ ਸੂਟ, ਵਿਦਆਊਟ ਲਾਈਨਿੰਗ ਬਣਨਾ। ਇਹ ਲੁੱਕ ਆ ਜਾਣੀ ਜੀ ਸੂਟ ਦੀ। 1800 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਸੂਟ। 1800 ਪ੍ਰਾਈਸ ਹੈ ਜੀ, ਵਿਦਆਊਟ ਦੁਪੱਟਾ ਸੂਟ, ਬਾਟਮ ਵਰਕ ਦੇ ਨਾਲ 1800 ਪ੍ਰਾਈਸ ਦੇ ਨਾਲ। ਪ੍ਰਾਈਸ ਮੈਂ ਨਾਲ ਦੀ ਨਾਲ ਹੀ ਸੂਟਾਂ ਦੇ ਦੱਸਦੀ ਹੁੰਦੀ ਹਾਂ, ਫਿਰ ਵੀ ਕੋਈ ਡਾਊਟ ਹੁੰਦਾ ਤੁਸੀਂ ਮੈਨੂੰ ਨੰਬਰ ਤੇ ਮੈਸੇਜ ਕਰਕੇ ਕਨਫਰਮ ਕਰ ਸਕਦੇ ਹੋ। ਨੈਕਸਟ ਆ ਗਿਆ, ਬੜਾ ਪਿਆਰਾ ਗ੍ਰੀਨ ਫਰੋਜ਼ੀ ਕਲਰ ਦੇ ਵਿੱਚ ਹੈ। ਇਹ ਲੀਲਨ ਦੇ ਵਿੱਚ ਹੈ ਜੀ ਸ਼ਰਟ, SK brand ਦੀ ਸ਼ਰਟ ਹੈ। SK brand ਦੀ ਸ਼ਰਟ ਹੈ ਜੀ, ਬੜੇ ਪਿਆਰੀ ਹੈ। ਪ੍ਰਿੰਟ ਦੇਖੋ ਸ਼ਰਟ ਦਾ ਕਿੰਨਾ ਸੋਹਣਾ, ਬਹੁਤ ਪਿਆਰਾ ਪ੍ਰਿੰਟ ਹੈ। ਪੂਰੇ 2.5 ਮੀਟਰ ਦੀ ਸ਼ਰਟ ਰਹਿਣੀ ਹੈ ਹਰੇਕ ਸੂਟ ਦੇ ਨਾਲ। ਬਹੁਤ ਪਿਆਰਾ, ਵਿਦਆਊਟ ਲਾਈਨਿੰਗ ਬਣਨਗੇ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਸ ਦੇ ਨਾਲ ਵੀ ਆਪਾਂ ਕਰੀਮ ਬਾਟਮ, ਕਿਉਂਕਿ ਕਰੀਮ ਕਲਰ ਦੇ ਫਲਾਵਰਸ ਹੈ, ਕਰੀਮ ਬਾਟਮ ਤੇ ਆਪਾਂ ਕਰਾਇਆ ਵਰਕ। ਬਹੁਤ ਪਿਆਰਾ ਬਾਟਮ ਤੇ ਵਰਕ ਹੈ। ਇਹ ਵੀ ਸਟ੍ਰੇਟ ਲੁੱਕ ਦੇ ਵਿੱਚ ਕਰਵਾਇਆ ਆਪਾਂ, ਸਟ੍ਰੇਟ ਬਾਟਮ ਬਣ ਜਵੇ। ਬਾਕੀ ਜੇ ਪਲਾਜ਼ੋ ਬਣਾਉਣਾ ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ ਨਾਲ, ਕੁਝ ਵੀ ਰੈਡੀ ਕਰਾ ਸਕਦੇ ਹੋ ਜੀ ਇਹਦੇ ਨਾਲ ਆਪਾਂ। ਬਹੁਤ ਪਿਆਰੀ ਲੁੱਕ ਆਣੀ ਜਦੋਂ ਇਹ ਸਟਿਚ ਹੋਣਾ। ਦੁਪੱਟਾ ਟਾਈ ਐਂਡ ਡਾਈ ਵੀ ਕਰਾ ਸਕਦੇ ਹੋ, ਜਾਂ ਜਿਨ੍ਹਾਂ ਕੋਲ ਕਰੀਮ ਦੁਪੱਟਾ ਜਾਂ ਫਰੋਜ਼ੀ ਦੁਪੱਟਾ ਹੈ ਤਾਂ ਵੀ ਤੁਸੀਂ ਯੂਜ਼ ਕਰ ਸਕਦੇ ਹੋ। ਇਹ ਲੁੱਕ ਆ ਜਾਣੀ ਤੇ ਇਹਦਾ ਪ੍ਰਾਈਸ ਹੈਗਾ 2000, 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਬਹੁਤ ਹੀ ਪਿਆਰਾ ਬਰੀਕੀ ਕੰਮ ਹੋਇਆ, ਬਹੁਤ ਸੋਹਣਾ ਵਰਕ, 2000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਨੈਕਸਟ ਆ ਗਿਆ, ਬੜਾ ਪਿਆਰਾ ਗਾਜਰੀ ਕਲਰ ਦੇ ਵਿੱਚ ਹੈ ਜੀ ਇਹ ਸੂਟ, ਫਲਾਵਰ ਪ੍ਰਿੰਟ ਦੇ ਵਿੱਚ ਹੀ ਹੈ।
ਬਹੁਤ ਸੋਹਣਾ ਪੀਚ ਗਾਜਰੀ ਕਲਰ, ਪੀਚ ਗਾਜਰੀ ਕਲਰ ਹੈ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਇਹ ਰੀਵਾ ਬ੍ਰਾਂਡ ਦਾ ਸੂਟ ਹੈ ਜੀ, ਰੀਵਾ ਬ੍ਰਾਂਡ ਦਾ ਸੂਟ ਹੈ ਤੇ ਬੜਾ ਪਿਆਰਾ। ਇਸ ਤੇ ਵੀ ਬਾਟਮ ਤੇ ਆਪਾਂ ਵਰਕ ਕਰਾਇਆ। ਇਹ ਸੇਮ ਕਲਰ ਦੀ ਬਾਟਮ ਹੈ ਜੀ ਨਾਲ ਦੀ ਸੈਲਫ ਦੇ ਵਿੱਚ। ਇਹ ਬਾਟਮ ਤੇ ਵਰਕ ਆ ਗਿਆ, ਬਹੁਤ ਸੋਹਣਾ ਵਰਕ ਬਾਟਮ ਤੇ ਹੋਇਆ। ਹਰੇਕ ਸੂਟ ਦੀ ਆਪਾਂ ਬਾਟਮ ਤੇ ਵਰਕ ਕਰਾਇਆ ਹੋਇਆ ਨਾਲ। ਇਹ ਵੀ ਵਿਦਆਊਟ ਦੁਪੱਟਾ। ਇਹ ਲੁੱਕ ਆਣੀ ਜੀ ਸੂਟ ਦੀ। ਬਹੁਤ ਸੋਹਣਾ ਬਦਾਮੀ ਪੀਚ ਜਿਹਾ ਕਲਰ ਹੈ। 2000 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ ਵੀ, 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਬੜਾ ਪਿਆਰਾ ਫਰੋਜ਼ੀ ਕਲਰ ਦੇ ਵਿੱਚ। ਇਹ ਵੀ ਐਸਕੇ ਬ੍ਰਾਂਡ ਦਾ ਸੂਟ ਹੈ। ਐਸਕੇ ਬ੍ਰਾਂਡ ਦੀ ਸ਼ਰਟ ਹੈ, ਬਹੁਤ ਪਿਆਰੀ, ਫਰੋਜ਼ੀ ਕਲਰ ਦੇ ਵਿੱਚ ਹੈ। ਜਿਹੜੇ ਬ੍ਰਾਂਡਡ ਕਲਰ ਹੁੰਦੇ, ਇਹਨਾਂ ਦਾ ਜਿਹੜਾ ਫਰੋਜ਼ੀ ਰੰਗ ਹੁੰਦਾ, ਇਹ ਵੀ ਬਿਲਕੁਲ ਨਹੀਂ ਨਿਕਲਦਾ। ਕਈਆਂ ਨੂੰ ਡਾਊਟ ਹੁੰਦਾ ਵੀ ਫਰੋਜ਼ੀ ਕਲਰ ਪਤਾ ਨਹੀਂ ਲਾਈਟ ਹੋ ਜੂ ਜਾਂ ਕੁਛ, ਪਰ ਬ੍ਰਾਂਡਡ ਦਾ ਬਿਲਕੁਲ ਵੀ ਲਾਈਟ ਡਾਰਕ ਨਹੀਂ ਹੁੰਦਾ ਜੀ। ਬਹੁਤ ਪਿਆਰਾ ਸੂਟ ਹੈ। ਇਸ ਦੇ ਨਾਲ ਵੀ ਆਪਾਂ ਕਰੀਮ ਬਾਟਮ ਰੱਖੀ ਹੈ ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ। ਦੋਨੋਂ ਸਾਈਡ ਆਪਾਂ ਸੇਮ ਵਰਕ ਕਰਾਇਆ। ਬਹੁਤ ਸੋਹਣੀ ਲੁੱਕ ਆਉਣੀ ਹੈ ਜਦੋਂ ਇਹ ਸਟਿਚ ਹੋਣਾ ਸੂਟ। ਜਿਨ੍ਹਾਂ ਕੋਲ ਕਰੀਮ ਬਾਟਮ ਹੈ, ਤੁਸੀਂ ਕਰੀਮ ਦੁਪੱਟਾ ਤਾਂ ਕਰੀਮ ਦੁਪੱਟਾ ਵੀ ਇਹਦੇ ਨਾਲ ਯੂਜ਼ ਕਰ ਸਕਦੇ ਹੋ। ਇਹ ਲੁੱਕ ਆਣੀ ਹੈ ਜੀ ਸੂਟ ਦੀ, ਦੇਖੋ ਕਿੰਨਾ ਪਿਆਰਾ ਲੱਗਦਾ। 2000 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ, 2000 ਪ੍ਰਾਈਸ ਹੈ ਜੀ। ਤੇ ਨੈਕਸਟ ਆ ਗਿਆ ਬੜਾ ਸੋਹਣਾ ਪਿਓਰ ਸ਼ਿਫੋਨ ਦੇ ਵਿੱਚ ਹੈ ਜੀ ਇਹ, ਐਸਕੇ ਬ੍ਰਾਂਡ ਦਾ, ਬਿਲਕੁਲ ਪਿਓਰ ਸ਼ਿਫੋਨ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਗਾਜਰੀ ਕਲਰ ਹੈ, ਕਰੀਮ ਬੇਸ ਦੇ ਵਿੱਚ ਗਾਜਰੀ ਫਲਾਵਰਸ। ਇਹ ਆ ਜਾਣੀ ਸ਼ਰਟ ਤੇ ਇਸ ਦੇ ਨਾਲ ਹੈਗੀ ਹੈ ਬੜੀ ਪਿਆਰੀ ਗਾਜਰੀ ਰੰਗ ਦੀ ਆਪਾਂ ਬਾਟਮ ਲਗਾਈ ਹੈ ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਬਹੁਤ ਪਿਆਰੇ ਵਰਕ ਦੇ ਨਾਲ ਅੱਜ ਸਭ ਤੋਂ ਅਲੱਗ ਜਿਹੇ ਸੂਟ ਤੁਹਾਡੇ ਲਈ ਰੈਡੀ ਕਰਵਾਏ ਆ ਆਪਾਂ। ਬੜੇ ਪਿਆਰੇ ਲੁੱਕ ਦੇ ਵਿੱਚ ਸੂਟ ਦਿਖਾਵਾਂਗੇ ਸਾਰੇ ਹੀ ਅੱਜ। ਇਹ ਦੇਖੋ, ਇਹ ਲੁੱਕ ਆਣੀ ਜੀ ਇਹ ਵਾਲੇ ਸੂਟ ਦੀ। 2200 ਪ੍ਰਾਈਸ ਹੈ ਜੀ, 2200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਇਹ ਵਾਲੇ ਸੂਟ ਦਾ ਪ੍ਰਾਈਸ ਹੈਗਾ 2200, 2200 ਪ੍ਰਾਈਸ ਹੈ ਜੀ। ਨੈਕਸਟ ਦਿਖਾਉਂਦੇ ਆ ਸੂਟ। ਨੈਕਸਟ ਆ ਗਿਆ, ਆਪਾਂ ਪੇਂਟ ਦੇ ਵਿੱਚ ਰੈਡੀ ਕਰਵਾਏ ਆ ਜੀ ਸ਼ਰਟ ਤੇ ਦੁਪੱਟਾ। ਉਸ ਦਿਨ ਮੈਂ ਇੱਕ ਸ਼ਰਟ ਦੁਪੱਟਾ ਟਿਸਟਾ ਬ੍ਰਾਂਡ ਦਾ ਪਾਇਆ ਸੀਗਾ, ਬਹੁਤ ਵਧੀਆ ਰਿਸਪੌਂਸ ਆਇਆ ਉਹਦਾ ਤੇ ਕਾਫੀ ਜ਼ਿਆਦਾ ਮੈਸੇਜ ਆਉਂਦੇ ਸੀ। ਇਹ ਨਾ ਸੂਟਾਂ ਨੂੰ ਜਿਵੇਂ ਤਿਆਰ ਕਰਾਉਣ ਨੂੰ ਟਾਈਮ ਲੱਗਦਾ। ਇਹ ਦੇਖੋ ਕਿੰਨਾ ਪਿਆਰਾ, ਇਹ ਬਹੁਤ ਸੋਹਣੀ ਸ਼ਰਟ ਦਾ ਪ੍ਰਿੰਟ, ਮੈਰੂਨ, ਡਾਰਕ ਮੈਰੂਨ ਕਲਰ ਦੇ ਵਿੱਚ ਬੜੇ ਸੋਹਣੇ ਕਰੀਮ ਰੰਗ ਦੇ ਫਲਾਵਰਸ।
ਬਿਲਕੁਲ ਵੀ ਕੱਪੜਾ ਬਿਲਕੁਲ ਵੀ ਖਰਾਬ ਨਹੀਂ ਹੋ ਸਕਦਾ ਸ਼ਰਟ ਦਾ। ਬ੍ਰਾਂਡਡ ਸ਼ਰਟ ਹੈਗੀ ਹੈ ਤੇ ਨਾਲ ਹੈਗੀ ਹੈ cream bottom. Sorry, cream bottom ਜੇ ਤੁਹਾਡੇ ਕੋਲ ਹੈ, ਤੁਸੀਂ ਲਗਾ ਸਕਦੇ ਹੋ, ਕਿਉਂਕਿ ਆਪਾਂ ਇਹਦੇ ਨਾਲ ਕਰਵਾਇਆ ਦੁਪੱਟਾ ਕਰੀਮ ਰੰਗ ਦਾ। ਬਹੁਤ ਪਿਆਰਾ ਹੈਂਡ ਪੇਂਟ ਕਰਵਾਇਆ ਜੀ ਦੁਪੱਟੇ ਤੇ, ਬਹੁਤ ਸੋਹਣਾ ਹੈਂਡ ਪੇਂਟ ਕਰਵਾਇਆ ਤੇ ਨਾਲ ਪ੍ਰੋਪਰ ਲੇਸ ਲੱਗੀ ਹੋਈ ਹੈ ਦੁਪੱਟੇ ਤੇ। ਮਲਮਲ ਕਾਟਨ ਦਾ ਦੁਪੱਟਾ, ਵਿਦਆਊਟ ਬਾਟਮ ਹੈ ਜੀ ਇਹ ਸ਼ਰਟ ਦੁਪੱਟਾ। ਇਸ ਦੇ ਨਾਲ ਤੁਸੀਂ ਚਿਕਨ ਬਾਟਮ ਜਾਂ ਕਰੀਮ ਬਾਟਮ ਹੁੰਦੀ ਹੈ ਆਪਣੇ ਕੋਲ, ਉਹ ਯੂਜ਼ ਕਰ ਸਕਦੇ ਹੋ ਤੁਸੀਂ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਪਹਿਲਾਂ ਜਿਹੜਾ ਉਸ ਦਿਨ ਮੈਂ ਟਿਸਟਾ ਬ੍ਰਾਂਡ ਦਾ ਪਾਇਆ ਸੀ ਸੂਟ, ਉਹਦਾ ਤਾਂ ਪ੍ਰਾਈਸ ਸੀਗਾ 2000 ਸੀਗਾ ਤੇ ਇਹਦਾ ਪ੍ਰਾਈਸ 1800 ਹੈ ਜੀ। ਅੱਜ ਦੇ ਸੂਟ ਦਾ ਇਹ ਵਾਲੇ ਦਾ ਪ੍ਰਾਈਸ ਹੈਗਾ। ਇਹ ਰਾਮਟੈਕਸ ਬ੍ਰਾਂਡ ਦੀ ਹੈ ਜੀ ਸ਼ਰਟ ਤੇ 1800 ਪ੍ਰਾਈਸ ਦੇ ਨਾਲ। ਤੇ ਨੈਕਸਟ ਇਹ ਸਿੰਗਲ ਹੀ ਆਪਾਂ ਇਸ ਦੇ ਵਿੱਚ ਇੱਕ ਦੋ ਹੀ ਰੈਡੀ ਕਰਵਾਨੇ ਹੁੰਦੇ ਆ। ਨੈਕਸਟ ਆ ਗਈ ਇਹਦੇ ਵਿੱਚ ਐਸਕੇ ਬ੍ਰਾਂਡ ਦੀ, ਗ੍ਰੀਨ ਕਲਰ ਦੇ ਵਿੱਚ ਹੈ ਜੀ। ਹਮੇਸ਼ਾ ਬ੍ਰਾਂਡ ਤੇ ਕੱਪੜਾ ਡਿਪੈਂਡ ਹੁੰਦਾ ਹੈ ਵੀ ਕਿਹੜੇ ਬ੍ਰਾਂਡ ਦਾ ਸੂਟ ਹੈ, ਉਸ ਦੇ ਹਿਸਾਬ ਦਾ ਹੀ ਪ੍ਰਾਈਸ ਹੁੰਦਾ ਜੀ ਹਮੇਸ਼ਾ। ਇਹ ਦੇਖੋ, ਐਸਕੇ ਬ੍ਰਾਂਡ ਦੀ ਹੈ ਸ਼ਰਟ, ਬਹੁਤ ਪਿਆਰੀ। ਕਲਰ ਦੇਖੋ ਇਹਦਾ ਕਿੰਨਾ ਸੋਹਣਾ, ਬਹੁਤ ਸੋਹਣਾ ਗ੍ਰੀਨ ਕਲਰ ਹੈ। ਐਸਕੇ ਬ੍ਰਾਂਡ ਦੀ ਸ਼ਰਟ ਹੈ ਤੇ ਇਸ ਦੇ ਨਾਲ ਵੀ ਆਪਾਂ ਕਰੀਮ ਦੁਪੱਟਾ ਤੇ ਨਾਲ ਪੇਂਟ ਕਰਵਾਇਆ ਦੁਪੱਟੇ ਦੇ। ਸੇਮ ਉਹੀ ਕਲਰ ਯੂਜ਼ ਕੀਤੇ ਵੀ ਹੁੰਨੇ ਪੇਂਟ ਦੇ ਵਿੱਚ ਵੀ ਜਿਹੜੇ ਸ਼ਰਟ ਦੇ ਵਿੱਚ ਹੈ। ਇਹਦੀ ਵੀ ਡਿਜ਼ਾਈਨਿੰਗ ਬਹੁਤ ਪਿਆਰੀ ਹੈ, ਫੋਰ ਸਾਈਡ ਪੂਰਾ ਇਹ ਪੇਂਟ ਕੀਤਾ ਹੋਇਆ। ਦੇਖੋ, ਇਹ ਸਟਿਚ ਹੋ ਕੇ ਬਹੁਤ ਪਿਆਰੀ ਲੁੱਕ ਆਣੀ ਹੈ ਇਹਦੀ। ਕਿੰਨਾ ਪਿਆਰਾ ਦੁਪੱਟਾ, ਵਿਦਆਊਟ ਬਾਟਮ ਹੈ ਜੀ ਇਹ ਸੂਟ, 1800 ਪ੍ਰਾਈਸ ਦੇ ਨਾਲ, 1800 ਪ੍ਰਾਈਸ ਹੈ ਜੀ ਇਹਦਾ ਵੀ। ਇਹ ਦੋ ਮੈਂ ਸ਼ਰਟ ਦੁਪੱਟਾ ਤੁਹਾਨੂੰ ਦਿਖਾਏ ਆ 1800 ਪ੍ਰਾਈਸ ਦੇ ਨਾਲ, ਪੇਂਟ ਦੁਪੱਟੇ ਦੇ ਨਾਲ, ਵਿਦਆਊਟ ਬਾਟਮ। ਨੈਕਸਟ ਦਿਖਾਉਂਦੇ ਆ, ਬੜਾ ਸੋਹਣਾ ਬਾਟਮ ਦੇ ਨਾਲ ਹੀ ਹੈਗਾ ਵਰਕ ਇਹ। ਇਹ ਟਿਸਟਾ ਬ੍ਰਾਂਡ ਦੀ ਹੈ ਜੀ ਸ਼ਰਟ, ਬਲੂ ਕਲਰ ਦੇ ਵਿੱਚ ਟਿਸਟਾ ਬ੍ਰਾਂਡ ਦਾ ਸੂਟ ਹੈ। ਟਿਸਟਾ ਬ੍ਰਾਂਡ ਦੀ ਸ਼ਰਟ ਹੈ, ਬਹੁਤ ਪਿਆਰਾ। ਤੇ ਇਸ ਦੇ ਨਾਲ ਕਰਾਈ ਆਪਾਂ ਪਿੰਟੈਕਸ ਦੇ ਵਿੱਚ ਬਾਟਮ ਤੇ ਬਾਟਮ ਤੇ ਬੜਾ ਸੋਹਣਾ ਵਰਕ ਹੈ, ਬਹੁਤ ਸੋਹਣਾ ਵਰਕ ਬਾਟਮ ਤੇ ਜੀ। ਇਹ ਸਾਰਾ ਵਰਕ ਆਪਾਂ ਆਪ ਕਰਾਇਆ ਹੋਇਆ। ਪਿੰਟੈਕਸ ਦੇ ਵਿੱਚ ਬਾਟਮ ਹੈ। 2400 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ, ਵਿਦਆਊਟ ਦੁਪੱਟਾ ਸੂਟ ਹੈ, 2400 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ ਬੜਾ ਸੋਹਣਾ, ਆਪਾਂ ਬਰਬਰੀ ਦੇ ਵਿੱਚ ਰੈਡੀ ਕਰਵਾਈ ਹੈ ਇੱਕ ਸ਼ਰਟ ਤੇ ਬਾਟਮ, ਪਿਓਰ ਬਰਬਰੀ ਦੇ ਵਿੱਚ। ਬਰਬਰੀ ਦੇ ਵਿੱਚ ਵੀ ਇੱਕ ਮੈਂ ਤੁਹਾਨੂੰ ਗੱਲ ਦੱਸਣੀ ਸੀ, ਬਰਬਰੀ ਦੇ ਵਿੱਚ ਵੀ ਬਹੁਤ ਜ਼ਿਆਦਾ ਸਟੱਫ ਦਾ ਫਰਕ ਆ ਰਿਹਾ।
ਬਹੁਤ ਜ਼ਿਆਦਾ ਚੀਪ ਕੁਆਲਿਟੀ ਦੇ ਵਿੱਚ ਵੀ ਹੈਗੀ ਹੈ ਬਰਬਰੀ, ਤਾਂ ਪਲੀਜ਼ ਲੈਣ ਤੋਂ ਪਹਿਲਾਂ ਤੁਸੀਂ ਦੇਖ ਲਿਆ ਕਰੋ। ਇਹ ਦੇਖੋ, ਬਹੁਤ ਸੌਫਟ ਦੇ ਵਿੱਚ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਲਾਈਟ ਸਕਿਨ ਕਲਰ ਦੇ ਵਿੱਚ ਹੈ। ਪਿਓਰ ਬਰਬਰੀ ਦੀ ਸ਼ਰਟ ਹੈ, ਹਲਕੀ ਹਲਕੀ ਚੈੱਕ ਦੇ ਵਿੱਚ ਹੁੰਦਾ ਹੈ ਜੀ ਇਹ। ਬਹੁਤ ਸੋਹਣਾ ਫੈਬਰਿਕ ਤੇ ਪ੍ਰਿੰਟ ਦੇਖੋ ਕਿੰਨਾ ਪਿਆਰਾ ਸੂਟ ਦਾ, ਬਹੁਤ ਹੀ ਪਿਆਰਾ ਪ੍ਰਿੰਟ। ਤੇ ਇਸ ਦੇ ਨਾਲ ਬਟਰ ਕਾਟਨ ਦੇ ਵਿੱਚ ਆਪਾਂ ਬਾਟਮ ਰੈਡੀ ਕਰਵਾਈ ਹੈ। ਇਹਦੀ ਸ਼ਰਟ ਨੂੰ ਲਾਈਨਿੰਗ ਲੱਗਣੀ ਹੈ, ਬਾਟਮ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਬਾਟਮ ਤੇ ਕਰਵਾਇਆ ਆਪਾਂ ਵਰਕ, ਦੇਖੋ ਕਿੰਨਾ ਪਿਆਰਾ ਵਰਕ ਬਾਟਮ ਤੇ ਕਰਵਾਇਆ, ਬਹੁਤ ਸੋਹਣਾ। ਵਿਦਆਊਟ ਦੁਪੱਟਾ ਇਹ 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਹੈ ਜੀ ਇਹਦਾ। ਬਾਕੀ ਜਿਨ੍ਹਾਂ ਨੇ ਕੋਈ ਦੁਪੱਟਾ ਵੀ ਨਾਲ ਰੈਡੀ ਕਰਵਾਉਣਾ, ਤੁਸੀਂ ਦੁਪੱਟਾ ਵੀ ਰੈਡੀ ਕਰਾ ਸਕਦੇ ਹੋ। ਇਹ ਲੁੱਕ ਆ ਜਾਣੀ ਜੀ ਇਹਦੀ ਬਟਰ ਕਾਟਨ ਬਾਟਮ ਦੇ ਨਾਲ। 2500 ਪ੍ਰਾਈਸ ਦੇ ਨਾਲ, 2500 ਪ੍ਰਾਈਸ ਦੇ ਨਾਲ। ਤੇ ਨੈਕਸਟ ਆ ਗਿਆ, ਬੜਾ ਸੋਹਣਾ ਮਸਟਰਡ ਕਲਰ ਦੇ ਵਿੱਚ ਹੈ ਜੀ ਸੂਟ। ਐਸਕੇ ਬ੍ਰਾਂਡ ਦਾ ਸੂਟ ਹੈ ਜੀ ਇਹ। ਪ੍ਰਿੰਟ ਦੇਖਿਓ ਪਹਿਲਾਂ ਤਾਂ ਸੂਟ ਦਾ, ਬਹੁਤ ਸੋਹਣਾ ਮਸਟਰਡ ਕਲਰ ਦੇ ਵਿੱਚ ਐਸਕੇ ਬ੍ਰਾਂਡ ਦਾ, ਬੜਾ ਸੋਹਣਾ ਲਾਈਨਸ ਦੇ ਵਿੱਚ ਫੈਬਰਿਕ ਹੈ ਜੀ ਇਹ। ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਬਰੀਕ ਬਰੀਕ ਲਾਈਨਾਂ ਦਿਖ ਰਹੀਆਂ ਹੋਣੀਆਂ। ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਬਣਨਾ। ਤੇ ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ, ਬਹੁਤ ਪਿਆਰਾ ਪ੍ਰਿੰਟ। ਐਸਕੇ ਬ੍ਰਾਂਡ ਦਾ ਸੂਟ ਹੈ, ਮਸਟਰਡ ਕਲਰ ਦੇ ਵਿੱਚ, ਪਿਓਰ ਕਾਟਨ ਦੇ ਵਿੱਚ ਹੈ ਜੀ, ਬਹੁਤ ਸੋਹਣਾ ਸੂਟ ਇਹ। ਤੇ ਇਸ ਦੇ ਨਾਲ ਹੈਗੀ ਹੈ ਕੈਮਰਿਕ ਕਾਟਨ ਦੇ ਵਿੱਚ ਹੀ ਬਾਟਮ ਹੈ ਨਾਲ, ਤੇ ਬਾਟਮ ਤੇ ਕਰਾਇਆ ਆਪਾਂ ਹੈਂਡ ਪੇਂਟ, ਬਾਟਮ ਤੇ ਪੇਂਟ ਕਰਵਾਇਆ। ਇਹ ਬਾਟਮ ਆ ਜਾਣੀ ਹੈ ਨਾਲ। ਤੇ ਨਾਲ ਦੁਪੱਟਾ ਬਹੁਤ ਪਿਆਰਾ, ਦੁਪੱਟੇ ਤੇ ਵੀ ਹੈਂਡ ਪੇਂਟ ਕਰਵਾਇਆ। ਇਹ ਦੇਖੋ, ਦੁਪੱਟੇ ਤੇ ਵੀ ਪੇਂਟ ਹੈ। ਬਹੁਤ ਸੋਹਣੀ ਲੁੱਕ ਆ ਰਹੀ ਹੈ ਸੂਟ ਦੀ, ਮਸਟਰਡ ਕਲਰ ਦੇ ਵਿੱਚ, ਪੇਂਟ ਦੇ ਵਿੱਚ ਦੁਪੱਟੇ ਦੇ ਨਾਲ। ਇਹ ਦੇਖੋ, ਬਾਟਮ ਤੇ ਵੀ ਪੇਂਟ ਹੈ, ਦੁਪੱਟੇ ਤੇ ਵੀ, ਸਾਰੇ ਤੇ ਪੇਂਟ ਹੈ। ਇਹ ਲੁੱਕ ਆ ਜਾਣੀ ਸੂਟ ਦੀ। 2700 ਪ੍ਰਾਈਸ ਦੇ ਨਾਲ, ਵਿਦਆਊਟ ਲਾਈਨਿੰਗ ਬਣਨਾ, 2700 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਇਹ ਸਾਰੇ ਸਿੰਗਲ ਸਿੰਗਲ ਹੀ ਆਪਾਂ ਰੈਡੀ ਕਰਵਾਏ ਹੋਏ ਆ ਸੂਟ। 2700 ਪ੍ਰਾਈਸ ਹੈ। ਨੈਕਸਟ ਆ ਗਿਆ, ਟਿਸਟਾ ਬ੍ਰਾਂਡ ਦੇ ਸੂਟ ਦਿਖਾਵਾਂਗੇ ਰੈਡੀ ਕਰਾਏ ਹੋਏ, ਕਿਉਂਕਿ ਟਿਸਟਾ ਬ੍ਰਾਂਡ ਦੇ ਸੂਟ ਮੈਂ ਜ਼ਿਆਦਾਤਰ ਰੈਡੀ ਕਰਵਾਉਣੀ ਹੁੰਨੀ ਆ, ਕਿਉਂਕਿ ਕੋਈ ਵੀ ਫੈਬਰਿਕ ਦੀ ਕੰਪਲੇਂਟ ਨਹੀਂ ਹੈਗੀ ਹੈ। ਦੇਖੋ, ਕਰੀਮ ਬੇਸ ਹੈ ਸੂਟ ਦਾ ਤੇ ਪ੍ਰਿੰਟ ਦੇਖੋ ਕਿੰਨਾ ਸੋਹਣਾ ਹੈ, ਬਹੁਤ ਪਿਆਰਾ ਪ੍ਰਿੰਟ ਹੈ।
ਕਰੀਮ ਦੇ ਵਿੱਚ ਬਹੁਤ ਸੋਹਣੀ ਪ੍ਰਿੰਟਿੰਗ ਤੇ ਇਸ ਦੇ ਨਾਲ ਹੈਗੀ ਹੈ ਪਿੰਟੈਕਸ ਦੇ ਵਿੱਚ ਬਾਟਮ, ਤੇ ਬਾਟਮ ਤੇ ਬਹੁਤ ਸੋਹਣੇ ਬੂਟੀਆਂ ਪਵਾਈਆਂ ਆਪਾਂ ਬਾਟਮ ਤੇ। ਪਹਿਲਾਂ ਵੀ ਪਿੰਟੈਕਸ ਪਏ ਹੋਏ ਆ ਪੂਰੀ ਬਾਟਮ ਦੇ ਵਿੱਚ, ਤਾਂ ਨਾਲ ਕਰਾਇਆ ਆਪਾਂ ਵਰਕ, ਬਹੁਤ ਸੋਹਣੀ ਲੁੱਕ ਆਣੀ ਹੈ। ਤੇ ਨਾਲ ਹੈਗਾ ਟਾਈ ਐਂਡ ਡਾਈ ਕੋਟੇ ਦਾ ਦੁਪੱਟਾ, ਕੋਟਾ ਦੁਪੱਟਾ ਤੇ ਦੁਪੱਟੇ ਤੇ ਟਾਈ ਐਂਡ ਡਾਈ ਹੈ। ਇਹ ਲੁੱਕ ਆ, ਕਿੰਨਾ ਪਿਆਰਾ ਸੂਟ ਹੈ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਵਿਦ ਬਾਟਮ ਪਿੰਟੈਕਸ ਤੇ ਵਰਕ ਦੇ ਨਾਲ ਟਾਈ ਐਂਡ ਡਾਈ ਦੁਪੱਟਾ, 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਤੇ ਨੈਕਸਟ ਆ ਗਿਆ ਬੜੇ ਪਿਆਰੇ ਪ੍ਰਿੰਟ ਦੇ ਵਿੱਚ, ਪ੍ਰਿੰਟ ਕਿੰਨਾ ਸੋਹਣਾ। ਇਹ ਵੀ ਟਿਸਟਾ ਬ੍ਰਾਂਡ ਦੀ ਹੈ ਜੀ ਸ਼ਰਟ, ਬਹੁਤ ਪਿਆਰਾ ਪ੍ਰਿੰਟ ਤੇ ਕਾਟਨ ਬਹੁਤ ਜ਼ਿਆਦਾ ਫਾਈਨ ਕਾਟਨ ਹੈ। ਇਸ ਦੇ ਨਾਲ ਵੀ ਆਪਾਂ ਪਿੰਟੈਕਸ ਦੇ ਵਿੱਚ ਬਾਟਮ ਤੇ ਵਰਕ ਕਰਾਇਆ। ਇਹ ਦੇਖੋ, ਬਹੁਤ ਸੋਹਣੀਆਂ ਬੂਟੀਆਂ ਆਪਾਂ ਬਾਟਮ ਤੇ ਪਵਾਈਆਂ, ਸਾਰੇ ਦੇ ਵਿੱਚ ਪਿੰਟੈਕਸ ਵੀ ਹੈ ਬਾਟਮ ਤੇ, ਤੇ ਨਾਲ ਹੈਗੀ ਹੈ ਬੂਟੀ। ਇਹ ਲੁੱਕ ਆ ਜਾਣੀ ਤੇ ਨਾਲ tie and dye dupatta, tie and dye ਦੁਪੱਟਾ ਨਾਲ ਇਹ ਲੁੱਕ ਆ ਜਾਣੀ ਹੈ। ਇਹ ਲੁੱਕ 3200 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ, 3200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਟਿਸਟਾ ਬ੍ਰਾਂਡ ਦੇ ਵਿੱਚ ਹੀ ਹੈ ਜੀ ਸੂਟ। ਨੈਕਸਟ ਦਿਖਾਉਂਦੇ ਆ ਬੜਾ ਸੋਹਣਾ ਪਰਪਲ ਕਲਰ ਦੇ ਵਿੱਚ, ਇਹ ਵੀ ਟਿਸਟਾ ਬ੍ਰਾਂਡ ਦਾ। ਇਹ ਸਾਰੇ ਆਪਣੇ ਰੈਡੀ ਕਰਾਏ ਹੋਏ ਸੂਟ ਹੈ ਟਿਸਟਾ ਬ੍ਰਾਂਡ ਦੇ ਵਿੱਚ। ਕਲਰ ਦੇਖੋ ਕਿੰਨਾ ਸੋਹਣਾ ਸੂਟ ਦਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ ਬਣਨਾ, ਪਰਪਲ ਕਲਰ ਦੇ ਵਿੱਚ। ਤੇ ਇਸ ਤੇ ਵੀ ਆਪਾਂ ਨੇ ਬਾਟਮ ਤੇ ਵਰਕ ਕਰਾਇਆ, ਨਾਲ ਪਿੰਟੈਕਸ ਦੇ ਵਿੱਚ ਬਾਟਮ ਹੈ ਤੇ ਬਾਟਮ ਤੇ ਦੇਖੋ ਕਿੰਨਾ ਪਿਆਰਾ ਵਰਕ ਹੈ। ਇਹ ਦੋਨੋਂ ਸਾਈਡ ਬਾਟਮ ਤੇ ਵਰਕ ਕਰਾਇਆ ਹੋਇਆ, ਪਿੰਟੈਕਸ ਦੇ ਵਿੱਚ ਬਾਟਮ ਹੈ। ਇਹ ਦੇਖੋ, ਬਾਟਮ ਤੇ ਬਹੁਤ ਪਿਆਰਾ ਵਰਕ, ਬੂਟੀਆਂ ਪਵਾਈਆਂ ਆਪਾਂ ਬਾਟਮ ਤੇ। ਇਹ ਲੁੱਕ ਆ ਜਾਣੀ ਜੀ, ਬਾਟਮ ਤੇ ਵਰਕ ਆ ਗਿਆ ਤੇ ਨਾਲ ਟਾਈ ਐਂਡ ਡਾਈ ਦੁਪੱਟਾ ਕੋਟੇ ਦਾ।
ਪਿਆਰਾ ਦੁਪੱਟਾ। 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਤਿੰਨ ਸੂਟ ਮੈਂ ਟਿਸਟਾ ਬ੍ਰਾਂਡ ਦੇ ਤੁਹਾਨੂੰ ਦਿਖਾਏ ਆ। ਪਿੰਟੈਕਸ ਬਾਟਮ ਦੇ ਨਾਲ, ਬਾਟਮ ਤੇ ਵਰਕ ਹੈ ਜੀ, ਟਿਸਟਾ ਬ੍ਰਾਂਡ ਦੀ ਸ਼ਰਟ ਤੇ ਕੋਟਾ ਦੁਪੱਟਾ ਟਾਈ ਐਂਡ ਡਾਈ ਦੇ ਵਿੱਚ, 3200 ਪ੍ਰਾਈਸ ਦੇ ਨਾਲ, 3200 ਪ੍ਰਾਈਸ ਹੈ ਜੀ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.